ਧੰਨ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ ਦੇ ਵਿੱਚ ਕਿਹਾ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ। ਉਹ ਬਾਖੂਬ ਨਿਭਾ ਕੇ ਚਾਰਾਂ ਸਾਹਿਬਜ਼ਾਦਿਆਂ ਨੇ ਦਿਖਾਤਾ ਵੀ ਸਿਰ ਦਿੰਦਿਆਂ ਸਮੇਂ ਕਾਣ ਨਹੀਂ ਕੀਤੀ। ਤੁਸੀਂ ਯਕੀਨ ਜਾਣੋ, ਜਿਵੇਂ ਜਿਵੇਂ ਇਤਿਹਾਸ ਪੜ੍ਹੋਗੇ ਰੌਂਗਟੇ ਖੜ੍ਹੇ ਹੁੰਦੇ ਨੇ। ਉਹ ਅਸੀਂ ਆਪਦੇ ਸਰੀਰ ਦੇ ਉੱਤੇ ਹੰਢਾ ਹੀ ਨਹੀਂ ਸਕਦੇ। ਕਲਯੁੱਗੀ ਹਾਂ ਅਸੀਂ, ਸੱਚੀ ਕਲਯੁੱਗੀ ਹਾਂ। ਜਿੰਨਾ ਮਰਜ਼ੀ ਪ੍ਰਚਾਰ ਕਰ ਲਈਏ, ਸਟੇਜਾਂ ਤੇ ਬੋਲ ਲਈਏ, ਪਰ ਸੱਚ ਜਾਣਿਓ ਇੱਕ ਸੂਈ ਵੀ ਚੁੱਭਦੀ ਹੈ ਤਾਂ ਸੀ ਨਿਕਲ ਜਾਂਦੀ ਹੈ। ਧੰਨ ਨੇ ਗੁਰੂ ਦੇ ਲਾਲ, ਧੰਨ ਨੇ ਬਾਬਾ ਜ਼ੋਰਾਵਰ ਸਿੰਘ, ਧੰਨ ਨੇ ਬਾਬਾ ਫਤਿਹ ਸਿੰਘ। ਉੱਥੇ ਇਤਿਹਾਸ ਗਵਾਹ ਹੈ ਕਿ ਉਹਨਾਂ ਨੂੰ ਸਿੱਧਾ ਨੀਹਾਂ ਦੇ ਵਿੱਚ ਨਹੀਂ ਚਿਣਿਆ ਗਿਆ। ਪਹਿਲਾਂ ਜੋ ਸ਼ਰੀਅਤ ਦਾ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਦਰਖਤ ਦੇ ਨਾਲ ਬੰਨ੍ਹਿਆ ਗਿਆ, ਉਹਨਾਂ ਦੇ ਉੱਤੇ ਇੱਟਾਂ, ਰੋੜੇ, ਗਲੇਲਾਂ ਦੇ ਨਾਲ ਹਮਲਾ ਕੀਤਾ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ। ਨੀਹਾਂ ਦੇ ਵਿੱਚ ਵਿਸ਼- ਉਹ ਜਦੋਂ ਬੇਹੋਸ਼ ਹੋ ਗਏ, ਬੇਸੁੱਧ ਹੋ ਗਏ, ਫਿਰ ਨੀਹਾਂ ਟੁੱਟੀਆਂ। ਨੀਹਾਂ ਟੁੱਟਣ ਤੋਂ ਬਾਅਦ ਜਦੋਂ ਉਹਨਾਂ ਨੂੰ ਥੱਲਿਓਂ ਚੱਕਿਆ, ਫਿਰ ਜਲਾਦਾਂ ਨੇ ਖੰਜਰ ਦੇ ਨਾਲ ਉਹਨਾਂ ਦੇ ਗਲ ਕਲਮ ਕੀਤੇ।
ਇਹਨਾਂ ਤਸ਼ੱਦਦ ਸਹਿਣ ਤੋਂ ਬਾਅਦ ਵੀ ਉਹਨਾਂ ਨੇ ਗੁਲਾਮੀ ਕਬੂਲ ਨਹੀਂ ਕੀਤੀ, ਉਲਟਾ ਦਹਾੜਾਂ ਮਾਰੀਆਂ, ਮੁਗਲਾਂ ਨੂੰ ਹੀ ਧਮਕਾਇਆ ਕਿ ਤੁਸੀਂ ਸਾਡੇ ਪਿਤਾ ਜੀ ਦਾ ਨਾਮ ਹੈ, ਅਦਬ ਨਾਲ ਗੁਰੂ ਗੋਬਿੰਦ ਸਿੰਘ ਨਾਮ।
ਬਿਲਕੁਲ ਦੇਖੋ ਕਿੱਡਾ ਆਈਕਿਊ ਲੈਵਲ ਹੋਏਗਾ ਸਾਹਿਬਜ਼ਾਦਿਆਂ ਦਾ, ਮਹਿਜ ਸੱਤ ਸਾਲ ਤੇ ਉਹ ਨੌ ਸਾਲ ਦੀ ਉਮਰ।
Jan Hetaishi, ਟੀ ਆਰ ਪੀ नहीं भरोसा आपका।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Jan Hetaishi. ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੈ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਹਨ, ਕਿਉਂਕਿ ਇਹਨਾਂ ਸਮਿਆਂ ਦੇ ਵਿੱਚ ਹੀ ਮਾਤਾ ਗੁਜਰ ਕੌਰ ਅਤੇ ਚਾਰ ਸਾਹਿਬਜ਼ਾਦਿਆਂ ਨੂੰ ਕਿਸ ਤਰ੍ਹਾਂ ਤਸ਼ੱਦਦ ਦੇ ਦੇ ਕੇ ਸ਼ਹੀਦ ਕੀਤਾ ਸੀ, ਉਹ ਕਿਸੇ ਤੋਂ ਵੀ ਲੁਕਿਆ ਨਹੀਂ ਹੋਇਆ। ਤਾਂ ਇਸ ਦੇ ਸੰਬੰਧ ਵਿੱਚ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਕੁਲਵੰਤ ਸਿੰਘ ਕਲਕੱਤਾ ਜੀ, ਜੋ ਕਿ ਧਰਮ ਪ੍ਰਚਾਰਕ ਹਨ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਠੰਡ ਬੜੀ ਪੈ ਰਹੀ ਹੈ। ਆਪਾਂ ਦੇਖਦੇ ਹਾਂ ਕਿ ਆਪਾਂ ਆਪਣੇ ਬੱਚਿਆਂ ਨਾਲ ਸਾਰੇ ਰਜਾਈਆਂ ਵਿੱਚ ਲੁਕ ਲੁਕ ਪੈਂਦੇ ਹਾਂ, ਲੇਕਿਨ ਉਸ ਸਮੇਂ ਜੋ ਛੋਟੇ ਛੋਟੇ ਬੱਚੇ ਸਨ, ਹੌਸਲਾ ਨਹੀਂ ਹਾਰਿਆ, ਤਸ਼ੱਦਦ ਸਹਿਣ ਕੀਤੇ, ਸ਼ਹੀਦੀਆਂ ਦਿੱਤੀਆਂ, ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਕੋਟਾਨ ਕੋਟ ਨਮਨ ਹੈ, ਪ੍ਰਣਾਮ ਹੈ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਇਸ ਸਮੇਂ ਦੇ ਵਿੱਚ ਗੁਰੂ ਦੇ ਭਾਉ ਭੈ ਦੇ ਵਿੱਚ ਸ਼ਹਾਦਤਾਂ ਹਾਸਲ ਕੀਤੀਆਂ। ਧੰਨ ਨੇ ਮਾਤਾ ਗੁਜਰ ਕੌਰ ਜੀ, ਧੰਨ ਨੇ ਚਾਰੇ ਸਾਹਿਬਜ਼ਾਦੇ ਜਿਨ੍ਹਾਂ ਨੇ ਇਸ ਸ਼ਹਾਦਤ ਨੂੰ ਕਬੂਲ ਕੀਤਾ, ਸ਼ਹਾਦਤ ਨੂੰ ਪ੍ਰਵਾਨ ਕੀਤਾ, ਜਿੱਥੇ ਅਨੇਕਾਂ ਲੋਭ ਦਿੱਤੇ ਗਏ। ਇਤਿਹਾਸ ਗਵਾਹ ਹੈ ਕਿ ਸਭ ਤੋਂ ਪਹਿਲਾਂ ਜਿਹੜੇ ਲੋਭ ਸੀਗੇ ਉਹ ਦਿੱਤੇ ਗਏ ਵੀ ਤੁਹਾਨੂੰ ਅਸੀਂ ਐਸ਼ ਪ੍ਰਸਤੀ ਸਭ ਕੁਝ ਦਿਆਂਗੇ, ਪਰ ਉਹਨਾਂ ਨੇ ਪਰਵਾਹ ਨਹੀਂ ਕੀਤੀ। ਉਹਨਾਂ ਨੇ ਉਸ ਧਰਮ ਦੇ ਫਲਸਫੇ ਨੂੰ ਪ੍ਰਵਾਨ ਕੀਤਾ ਜੋ ਧੰਨ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ ਦੇ ਵਿੱਚ ਕਿਹਾ, ਜੋ ਤੋ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ। ਉਹ ਬਾਖੂਬ ਨਿਭਾ ਕੇ ਚਾਰਾਂ ਸਾਹਿਬਜ਼ਾਦਿਆਂ ਨੇ ਦਿਖਾਤਾ ਵੀ ਸਿਰ ਦਿੰਦਿਆਂ ਸਮੇਂ ਕਾਣ ਨਹੀਂ ਕੀਤੀ। ਧੰਨ ਨੇ ਉਹ ਸਿੱਖ, ਉਹ ਗੁਰੂ ਦੇ ਪਰਵਾਨੇ ਜਿਨ੍ਹਾਂ ਨੇ ਸਿੱਖੀ ਦੀ ਫੁਲਵਾੜੀ ਨੂੰ ਆਪਣੇ ਖੂਨ ਨਾਲ ਸਿੰਜਦਾ ਕੀਤਾ।
ਆਪਾਂ ਦੇਖਦੇ ਹਾਂ ਕਿ ਹੁਣ ਕਾਫੀ ਜ਼ਿਆਦਾ ਇਕੱਠ ਹੈ, ਨਗਰ ਕੀਰਤਨ ਕੱਢਿਆ ਜਾ ਰਿਹਾ ਹੈਗਾ। ਕਹਿੰਦੇ ਨੇ ਕਿ ਇਸ ਵਾਰ ਇਕੱਠ ਪਿਛਲੀ ਵਾਰ ਨਾਲੋਂ ਵੱਧ ਗਿਆ।
ਬਿਲਕੁਲ ਜੀ, ਇਸ ਵਾਰ ਦਾ ਜੋ ਇਕੱਠ ਹੈ ਸੰਗਤਾਂ ਦਾ, ਉਸ ਤੋਂ ਸਾਫ਼ ਝਲਕ ਰਿਹਾ ਵੀ ਅੱਜ ਤੱਕ ਦੀ ਸਦੀ ਦਾ ਸਭ ਤੋਂ ਵੱਡਾ ਇਕੱਠ ਹੋਇਆ। ਤੇ ਇਸ ਇਕੱਠ ਦਾ ਜਿਹੜਾ ਮੂਲ ਕਾਰਨ ਰਿਹਾ, ਉਹਦੇ ਵਿੱਚ ਮੀਡੀਆ ਤੁਹਾਡੇ ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਹੈ, ਕਿਉਂਕਿ ਉਹ ਸਮੇਂ-ਸਮੇਂ ਤੇ ਸਿੱਖਾਂ ਦੇ ਅੰਦਰ ਇਹ ਇੱਕ ਤਰ੍ਹਾਂ ਦਾ ਪ੍ਰਚਾਰ ਦਾ ਮਾਧਿਅਮ ਬਹੁਤ ਵੱਡਾ ਬਣਿਆ। ਤੇ ਜਿਹੜੇ ਨੌਜਵਾਨ ਸਿੱਖ ਬੱਚੇ ਉੱਥੇ ਪਹੁੰਚ ਰਹੇ ਨੇ, ਉਹਨਾਂ ਦੇ ਅੰਦਰ ਵੀ ਇਹ ਜਾਗਰਨ ਜਾਗਰਤੀ ਪੈਦਾ ਕੀਤੀ ਗਈ ਹੈ। ਤਾਂ ਉਹਦੇ ਲਈ ਵੀ ਮੀਡੀਆ ਦਾ ਬਹੁਤ ਵੱਡਾ ਧੰਨਵਾਦ ਹੈ ਜੋ ਲਗਾਤਾਰ ਇਸ ਤਰ੍ਹਾਂ ਪ੍ਰਚਾਰ ਦੇ ਵਿੱਚ ਅਹਿਮ ਭੂਮਿਕਾ ਨਿਭਾ ਰਹੇ।
ਆਪਾਂ ਦੇਖਿਆ ਗਾ ਕਿ ਇੱਕ ਵੀਡੀਓ ਵਾਇਰਲ ਹੋਈ ਹੈਗੀ ਕਿ ਜਿਸ ਤਰ੍ਹਾਂ ਇਹ ਠੰਡ ਦੇ ਮੌਸਮ ਦੇ ਵਿੱਚ ਮੀਂਹ ਪੈ ਰਹੇ ਸੀਗੇ, ਦਰਿਆਵਾਂ ਦੇ ਵਿੱਚੋਂ ਨਿਕਲੇ ਨੇ, ਬਹੁਤ ਜ਼ਿਆਦਾ ਸਰਦੀ ਸੀਗੀ, ਤਾਂ ਕੁਝ ਲੋਕ ਉਸ ਨੂੰ ਆਪਣੇ ਪਿੰਡੇ 'ਤੇ ਵੀ ਅੱਜ ਇਹ ਜਿਹੜੇ ਦਿਨ ਚੱਲਦੇ ਨੇ ਇਹਨਾਂ ਦਿਨਾਂ 'ਤੇ ਹੰਢਾਉਂਦੇ ਨੇ। ਕੋਈ ਬਰਫ਼ ਵਿੱਚ ਨਹਾ ਰਿਹਾ ਹੈ, ਕੋਈ ਨੰਗੇ ਪਿੰਡੇ ਬਾਹਰ ਕੰਮ ਕੰਮ ਕਾਰ ਆਪਣਾ ਕਰ ਰਿਹਾ ਹੈਗਾ ਜੀ। ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਆਪੋ ਆਪਣੀ ਭਾਵਨਾ ਹੈ, ਮੈਂ ਕਿਸੇ ਨੂੰ ਮਾੜਾ ਨਹੀਂ ਕਹਾਂਗਾ, ਇਹ ਉਹਨਾਂ ਦੀ ਭਾਵਨਾ ਹੈ, ਉਹਨਾਂ ਦੀ ਸ਼ਰਧਾ ਹੈ। ਪਰ ਸਿੱਖ ਇਸ ਤਰ੍ਹਾਂ ਦੇ ਸੰਕਲਪ ਦੇ ਨਾਲ ਨਹੀਂ ਪੈਦਾ ਹੋਇਆ ਕਿ ਉਹਨੇ ਇਸ ਤਰ੍ਹਾਂ ਦਾ ਕੰਮ ਕਰਨਾ ਹੈ। ਜੋ ਕਰ ਰਹੇ ਨੇ ਠੀਕ ਹੈ, ਉਹਨਾਂ ਨੂੰ ਪ੍ਰਵਾਨ ਹੈ, ਉਹਨਾਂ ਦੀ ਸ਼ਰਧਾ ਹੈ, ਮੈਂ ਟੋਕਦਾ ਕਿਸੇ ਨੂੰ ਨਹੀਂ, ਪਰ ਸਿੱਖ ਦਾ ਮੰਤਵ ਇਹ ਨਹੀਂ ਹੈ ਵੀ ਉਹ ਚੀਜ਼ ਅਸੀਂ ਹੰਢਾ ਸਕਦੇ ਹਾਂ। ਨਹੀਂ ਹੰਢਾ ਸਕਦੇ। ਜੋ ਗੁਰੂ ਸਾਹਿਬ ਦੇ ਸਿੰਘਾਂ ਨੇ ਹੰਢਾਇਆ ਨਾ, ਤੁਸੀਂ ਯਕੀਨ ਜਾਣੋ ਜਿਵੇਂ ਜਿਵੇਂ ਇਤਿਹਾਸ ਪੜ੍ਹੋਗੇ ਰੌਂਗਟੇ ਖੜ੍ਹੇ ਹੁੰਦੇ ਨੇ। ਉਹ ਅਸੀਂ ਆਪਦੇ ਸਰੀਰ ਦੇ ਉੱਤੇ ਹੰਢਾ ਹੀ ਨਹੀਂ ਸਕਦੇ। ਕਲਯੁੱਗੀ ਹਾਂ ਅਸੀਂ, ਸੱਚੀ ਕਲਯੁੱਗੀ ਹਾਂ। ਜਿੰਨਾ ਮਰਜ਼ੀ ਪ੍ਰਚਾਰ ਕਰ ਲਈਏ, ਸਟੇਜਾਂ ਤੇ ਬੋਲ ਲਈਏ, ਪਰ ਸੱਚ ਜਾਣਿਓ ਇੱਕ ਸੂਈ ਵੀ ਚੁੱਭਦੀ ਹੈ ਤਾਂ ਸੀ ਨਿਕਲ ਜਾਂਦੀ ਹੈ। ਧੰਨ ਨੇ ਗੁਰੂ ਦੇ ਲਾਲ, ਧੰਨ ਨੇ ਬਾਬਾ ਜ਼ੋਰਾਵਰ ਸਿੰਘ, ਧੰਨ ਨੇ ਬਾਬਾ ਫਤਿਹ ਸਿੰਘ। ਉੱਥੇ ਇਤਿਹਾਸ ਗਵਾਹ ਹੈ ਕਿ ਉਹਨਾਂ ਨੂੰ ਸਿੱਧਾ ਨੀਹਾਂ ਦੇ ਵਿੱਚ ਨਹੀਂ ਚਿਣਿਆ ਗਿਆ। ਪਹਿਲਾਂ ਜੋ ਸ਼ਰੀਅਤ ਦਾ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਦਰਖਤ ਦੇ ਨਾਲ ਬੰਨ੍ਹਿਆ ਗਿਆ, ਉਹਨਾਂ ਦੇ ਉੱਤੇ ਇੱਟਾਂ, ਰੋੜੇ, ਗਲੇਲਾਂ ਦੇ ਨਾਲ ਹਮਲਾ ਕੀਤਾ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ। ਨੀਹਾਂ ਦੇ ਵਿੱਚ ਵਿਸ਼ ਉਹ ਜਦੋਂ ਬੇਹੋਸ਼ ਹੋ ਗਏ, ਬੇਸੁੱਧ ਹੋ ਗਏ, ਫਿਰ ਨੀਹਾਂ ਟੁੱਟੀਆਂ। ਨੀਹਾਂ ਟੁੱਟਣ ਤੋਂ ਬਾਅਦ ਜਦੋਂ ਉਹਨਾਂ ਨੂੰ ਥੱਲਿਓਂ ਚੱਕਿਆ, ਫਿਰ ਜਲਾਦਾਂ ਨੇ ਖੰਜਰ ਦੇ ਨਾਲ ਉਹਨਾਂ ਦੇ ਗਲ ਕਲਮ ਕੀਤੇ ਨੇ।
ਪਰ ਸੀ ਨਹੀਂ ਨਿਕਲੀ। ਕੀ ਅਸੀਂ ਉਹ ਕਰਕੇ ਦਿਖਾ ਸਕਦੇ ਹਾਂ? ਜੋ ਕਰ ਰਹੇ ਨੇ ਮੁਬਾਰਕ ਹੈ, ਤੁਸੀਂ ਕਰ ਰਹੇ ਹੋ, ਤੁਹਾਡੀ ਭਾਵਨਾ ਹੈ, ਪਰ ਮੈਂ ਇਸ ਨੂੰ ਸਿੱਖ ਸਿਧਾਂਤਾਂ ਦੇ ਉਲਟ ਮੰਨਦਾ, ਇਹ ਮੇਰੀ ਭਾਵਨਾ ਹੈ।
ਇਹਨਾਂ ਤਸ਼ੱਦਦ ਸਹਿਣ ਤੋਂ ਬਾਅਦ ਵੀ ਉਹਨਾਂ ਨੇ ਗੁਲਾਮੀ ਕਬੂਲ ਨਹੀਂ ਕੀਤੀ, ਉਲਟਾ ਦਹਾੜਾਂ ਮਾਰੀਆਂ, ਮੁਗਲਾਂ ਨੂੰ ਹੀ ਧਮਕਾਇਆ ਕਿ ਤੁਸੀਂ ਸਾਡੇ ਪਿਤਾ ਜੀ ਦਾ ਨਾਮ ਹੈ ਅਦਬ ਨਾਲ ਲਓ, ਗੁਰੂ ਗੋਬਿੰਦ ਸਿੰਘ ਨਾਮ।
ਬਿਲਕੁਲ ਬਿਲਕੁਲ। ਦੇਖੋ ਕਿੱਡਾ ਆਈਕਿਊ ਲੈਵਲ ਹੋਏਗਾ ਸਾਹਿਬਜ਼ਾਦਿਆਂ ਦਾ, ਮਹਿਜ ਸੱਤ ਸਾਲ ਤੇ ਨੌ ਸਾਲ ਦੀ ਉਮਰ ਹੈ। ਮੈਨੂੰ ਲੱਗਦਾ ਵੀ ਉਸ ਸਮੇਂ ਦੇ ਵਿੱਚ ਅੱਜ ਦੇ ਬੱਚੇ, ਉਹਨਾਂ ਨੂੰ ਤਾਂ ਕੋਈ ਨੌਲੇਜ ਨਹੀਂ ਹੋਣੀ, ਜਿੱਥੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਸੋਚ ਸੀ। ਤੇ ਮੁਗਲਾਂ ਨੇ ਕੀ ਚਾਲ ਚੱਲੀ ਵੀ ਜਦੋਂ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਭੇਜਣਾ ਤਾਂ ਉਹਨਾਂ ਨੇ ਛੋਟਾ ਦੀਵਾਰ ਖੁੱਲ੍ਹਾ ਰੱਖਿਆ, ਵੱਡਾ ਦੀਵਾਰ ਬੰਦ ਕਰ ਲਿਆ, ਵੀ ਜਦੋਂ ਸਾਹਿਬਜ਼ਾਦੇ ਅੰਦਰ ਵੜਨਗੇ ਝੁੱਕ ਕੇ ਵੜਨਗੇ। ਤੇ ਸਾਹਿਬਜ਼ਾਦਿਆਂ ਨੇ ਸਭ ਤੋਂ ਪਹਿਲਾਂ ਆਪਣਾ ਪੈਰ ਅੰਦਰ ਕੀਤਾ ਤੇ ਐਨ ਖੜੇ ਮੱਥੇ ਆਪਣੇ ਦਾਦੇ ਦੀ ਸੋਚ ਤੇ ਪਹਿਰਾ ਦਿੰਦਿਆਂ ਹੋਇਆਂ ਪਹਿਲਾਂ ਪੈਰ ਧਰਿਆ, ਫਿਰ ਸਿਰ ਚੜ੍ਹਦੀ ਕਲਾ ਵੱਲ ਨੂੰ ਪ੍ਰਤੀਕ ਕਰਦੇ ਹੋਏ ਅੰਦਰ ਵੜੇ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬਾਰੇ ਅਪਸ਼ਬਦ ਬੋਲਣ ਲੱਗੇ ਨੇ ਤਾਂ ਉਹਨਾਂ ਨੇ ਵਜ਼ੀਰ ਖਾਨ ਨੂੰ ਖਬਰਦਾਰ ਕੀਤਾ। ਉਹ ਕਹਿੰਦੇ ਸਾਵਧਾਨ ਵਜ਼ੀਰ, ਹੋਏਗਾ ਤੂੰ ਇੱਥੋਂ ਦਾ ਮੁਗਲ ਬਾਦਸ਼ਾਹ, ਪਰ ਉਹ ਬਾਦਸ਼ਾਹਾਂ ਦਾ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਹੈ, ਉਹ ਗੁਰੂ ਹੈ, ਅਦਬ ਨਾਲ ਗੱਲ ਕਰ। ਕੈਸਾ ਆਈਕਿਊ ਲੈਵਲ ਹੈ ਦੇਖੋ ਉਹਨਾਂ ਦਾ। ਉਹਨਾਂ ਦੇ ਆਈਕਿਊ ਉਸ ਸਮੇਂ ਦੇ ਵਿੱਚ ਕਿੰਨਾ ਦ੍ਰਿੜ ਕਰਾਇਆ ਹੋਣਾ ਮਾਤਾ ਗੁਜਰ ਕੌਰ ਜੀ ਨੇ, ਦਾਦੀ ਨੇ। ਧੰਨ ਨੇ ਮਾਤਾ ਗੁਜਰ ਕੌਰ ਜੀ।
ਜੋ ਭਗਤ ਮਾਤਾ ਜੀ ਨੂੰ ਫਿਰ ਦੁੱਧ ਪਿਆਉਣ ਵਾਸਤੇ ਆਏ ਸੀਗਾ, ਉਹ ਵੀ ਧੰਨ ਹੈ ਨਾ ਵੀ ਉਹਨੂੰ ਪਤਾ ਸੀ ਕਿ ਮੇਰੇ ਨਾਲ ਕੀ ਕੁਝ ਬਣੇਗਾ ਤੇ ਉਹਦੇ ਨਾਲ ਪਰਿਵਾਰ ਨਾਲ ਕੀ ਕੁਝ ਬਣਿਆ।
ਬਿਲਕੁਲ
ਉਹ ਵੀ ਇਹ ਵੀ ਇੱਕ ਮਿਸਾਲ ਉਹਨਾਂ ਬਾਰੇ ਕਹਿਣਾ ਚਾਹੁੰਦਾ।
ਬਿਲਕੁਲ ਜੀ, ਧੰਨ ਨੇ ਬਾਬਾ ਮੋਤੀ ਰਾਮ ਮਹਿਰਾ ਜੀ, ਧੰਨ ਹੈ ਜਿਨ੍ਹਾਂ ਨੂੰ ਪਤਾ ਹੈ ਵੀ ਮੈਂ ਮੁਗਲ ਸਲਤਨਤ ਦੇ ਵਿੱਚ ਉਹਨਾਂ ਨੇ ਵੀ ਤਸ਼ੱਦਦ ਦੇਖੇ ਹੋਏ ਨੇ ਜਿਹੜੇ ਸਿੱਖਾਂ ਦੇ ਉੱਤੇ ਵਿਚਰ ਰਹੇ ਸੀ। ਉਹਨਾਂ ਨੂੰ ਪਤਾ ਹੈ ਵੀ ਸਾਹਮਣੇ ਮੌਤ ਆਣੀ ਹੈ, ਨਿਸ਼ਚਿਤ ਹੈ, ਚਾਹੇ ਉਹ ਪੈਸਾ ਦੇ ਕੇ, ਰਿਸ਼ਵਤ ਦੇ ਕੇ ਕਾਜੀ ਨੂੰ ਦੁੱਧ ਪਿਆਉਣ ਜਾ ਰਹੇ ਨੇ, ਪਰ ਪਤਾ ਹੈ ਅੱਜ ਨਹੀਂ ਕੱਲ ਮੌਤ ਮਿਲਣੀ ਹੈ, ਸਜ਼ਾ, ਐਸੀ ਭਿਆਨਕ ਮੌਤ, ਉਹ ਵੀ ਪਤਾ ਸੀ। ਪਰ ਇਹ ਨਹੀਂ ਪਤਾ ਹੋਣਾ ਵੀ ਨਾਲ ਪੂਰਾ ਪਰਿਵਾਰ ਕੋਹਲੂ ਦੇ ਵਿੱਚ ਪੀਸਿਆ ਜਾਊ।
ਵੀ ਸਹੀ ਉਹਦੀ ਅੱਖਾਂ ਸਾਹਮਣੇ ਛੋਟੇ ਬੱਚੇ ਨੂੰ ਉਸ ਨੂੰ ਕਹਿੰਦਾ ਪੀਹਿਆ ਗਿਆ।
ਬਿਲਕੁਲ ਜੀ, ਬਿਲਕੁਲ। ਇਸ ਤੋਂ ਵੱਡਾ ਦਰਦਨਾਕ ਤੇ ਇਸ ਤੋਂ ਵੱਡਾ ਹੌਸਲਾ ਕਿਸੇ ਸਿੱਖ ਦਾ ਨਮਨ ਹੈ, ਨਮਨ ਹੈ ਬਾਬਾ ਮੋਤੀ ਰਾਮ ਮਹਿਰਾ ਜੀ।
ਖਾਲਸਾ ਜੀ, ਇੱਕ ਕਲਾਕਾਰ ਦੀ ਵੀਡੀਓ ਵਾਇਰਲ ਹੋਈ ਹੈ ਵੀ ਜਿਹਨੇ ਜ਼ੁਲਮ ਕੀਤਾ ਉਹ ਮੁਗਲ ਸੀ, ਉਹ ਇੱਕ ਵਿਅਕਤੀ ਵਿਸ਼ੇਸ਼ ਸੀਗਾ, ਲੇਕਿਨ ਜੋ ਜਨਤਾ ਹੈਗੀ, ਜੋ ਮੁਸਲਮਾਨ ਭਾਈਚਾਰਾ ਗਾ, ਕਿਤੇ ਨਾ ਕਿਤੇ ਉਹ ਵੀ ਅੱਜ ਦੀ ਦਿਹਾੜੀ ਤਾਂ ਖੈਰ ਊਂ ਤਾਂ ਗੁਣਗਾਨ ਕਰਦੇ ਆਪਾਂ ਦੇਖੇ ਨੇ ਕਈ ਵਾਰ, ਲੇਕਿਨ ਉਹ ਵੀ ਦੱਸਦੇ ਨੇ ਕਿ ਸਿੱਖਾਂ ਦਾ ਮੁਸਲਮਾਨਾਂ ਨਾਲ ਜਾਂ ਮੁਸਲਮਾਨਾਂ ਦਾ ਹਿੰਦੂਆਂ ਦੇ ਨਾਲ ਕੋਈ ਵੈਰ ਨਹੀਂ, ਲੇਕਿਨ ਉਹ ਜਦੋਂ ਮੁਗਲ ਸੀ ਉਦੋਂ ਇੱਕ ਵਿਅਕਤੀ ਵਿਸ਼ੇਸ਼ ਵੱਲੋਂ ਇਹ ਜੋ ਹੈ ਪਾਪ ਕੀਤਾ ਗਿਆ ਸੀ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਾਈਂ ਮੀਆਂ ਮੀਰ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜਿਹੜੇ ਅਨੰਨ ਸੇਵਕ ਹੋਏ ਨੇ, ਗਨੀ ਖਾਂ, ਨਬੀ ਖਾਂ, ਇਹਨਾਂ ਨੂੰ ਫਿਰ ਅਸੀਂ ਕਿੱਥੇ ਦੇਖਾਂਗੇ? ਪੀਰ ਬੁੱਧੂ ਸ਼ਾਹ ਜੀ ਨੂੰ ਕਿੱਥੇ ਦੇਖਾਂਗੇ ਅਸੀਂ? ਗੁਰੂ ਦੇ ਹੀ ਸਿੱਖ ਸਨ।
ਹੂੰ
ਧੰਨ ਗੁਰੂ ਨਾਨਕ ਦੇਵ ਜੀ ਦੇ ਨਾਲ ਭਗਤ ਆਪਣੇ ਪੰਡਤ ਹਰਦਾਸ ਜੀ, ਜੋ ਕਸ਼ਮੀਰ ਦੇ ਪੰਡਤ ਹੋਏ ਨੇ, ਉੱਥੋਂ ਚੱਲੀ ਆ ਰਹੀ ਹੈ ਸਿੱਖੀ। ਹਿੰਦੂ ਸਿੱਖ ਦੇ ਅੰਗ ਨੇ ਤੇ ਇਸੇ ਤਰ੍ਹਾਂ ਮੁਸਲਮਾਨ ਸਿੱਖਾਂ ਦੇ ਅੰਗ ਨੇ। ਇੱਕ ਸਾਂਝ ਹੈ ਸਾਡੀ। ਠੀਕ ਹੈ, ਤਸ਼ੱਦਦ ਹੋਇਆ। ਜੇ ਇਤਿਹਾਸ ਦੇ ਵਿੱਚ ਚੱਲੀਏ ਤਾਂ ਥੋੜ੍ਹਾ ਜਿਹਾ ਮੈਂ ਹੋਰ ਪਿੱਛੇ ਲੈ ਜਾਂ, ਜਹਾਂਗੀਰ ਦੇ ਹੁਕਮਾਂ ਤੇ ਧੰਨ ਗੁਰੂ ਅਰਜਨ ਦੇਵ ਜੀ ਨੂੰ ਸ਼ਹਾਦਤ ਸ਼ਹੀਦ ਕੀਤਾ ਗਿਆ, ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਪਰ ਕਸ਼ਮੀਰ ਦੀ ਧਰਤੀ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਜਹਾਂਗੀਰ ਦਾ ਮਿਲਾਪ ਹੁੰਦਾ ਹੈ। ਉੱਥੇ ਰਾਜਨੀਤਿਕ ਵਿਚਾਰਾਂ ਹੁੰਦੀਆਂ ਨੇ, ਉੱਥੇ ਉਹਨਾਂ ਪਹਿਲੂਆਂ ਦੇ ਉੱਤੇ ਗੱਲ ਹੁੰਦੀ ਹੈ। ਸੋ ਕਹਿਣ ਦਾ ਭਾਵ ਹੈ ਵੀ ਹਰ ਮੁਸਲਮਾਨ ਮਾੜਾ ਨਹੀਂ, ਹਰ ਹਿੰਦੂ ਮਾੜਾ ਨਹੀਂ, ਹਰ ਸਿੱਖ ਮਾੜਾ ਨਹੀਂ, ਪਰ ਉਸ ਨੂੰ ਵਿਅਕਤੀ ਵਿਸ਼ੇਸ਼ ਨੂੰ, ਤੁਹਾਡੀ ਗੱਲ ਮੈਂ ਬਿਲਕੁਲ ਜਾਇਜ਼ ਮੰਨਦਾ ਵੀ ਇੱਕ ਵਿਅਕਤੀ ਵਿਸ਼ੇਸ਼ ਜਾਂ ਇੱਕ ਸਮੂਹ ਨੂੰ ਲੈ ਕੇ ਕਿਸੇ ਧਰਮ ਨੂੰ ਟਾਰਗੇਟ ਕਰਨਾ, ਇਹ ਗੱਲ ਗਲਤ ਹੈ। ਉੱਥੇ ਸਿਰੇ ਸਾਰੀ ਸਮੁੱਚੀ ਮੁਸਲਮਾਨ ਨੂੰ ਕਹਿਣਾ, ਇਹ ਗੱਲ ਗਲਤ ਹੈ। ਮਲੇਰਕੋਟਲੇ ਦੇ ਵਿੱਚ ਮੇਰੇ ਅਨੇਕਾਂ ਮੁਸਲਮਾਨ ਮਿੱਤਰ ਨੇ, ਕਲਕੱਤੇ ਮੇਰੇ ਮੁਸਲਮਾਨ ਮਿੱਤਰ ਨੇ, ਕਲਕੱਤੇ ਦੇ ਜੰਮਪਲ ਮੁਸਲਮਾਨ ਐਸੇ ਮੇਰੇ ਮਿੱਤਰ ਨੇ, ਤੁਸੀਂ ਹੈਰਾਨ ਹੋ ਜਾਓਗੇ, ਜਿਨ੍ਹਾਂ ਨੇ ਕਦੇ ਪੰਜਾਬ ਨਹੀਂ ਆਏ, ਉਹਨਾਂ ਦੀ ਕੋਈ ਰਿਸ਼ਤੇਦਾਰੀ ਨਹੀਂ ਪੰਜਾਬ ਦੇ ਵਿੱਚ, ਪਰ ਉਹ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹੋਏ ਉਹਨਾਂ ਨੂੰ ਪੰਜਾਬੀ ਆਉਂਦੀ ਹੈ। ਕਿਸੇ ਸਕੂਲ ਦੇ ਵਿੱਚ ਨਹੀਂ ਪੜ੍ਹੇ ਪੰਜਾਬੀ, ਪਰ ਪੰਜਾਬੀ ਬੋਲਦੇ ਨੇ। ਸੋ ਮੇਰਾ ਕਹਿਣ ਦਾ ਭਾਵ ਇਹ ਹੈ ਵੀ ਸਮਾਜ ਨੂੰ ਵੱਖਰਾ ਕਰਨਾ ਦਾ ਜਿਹੜਾ ਸਾਡੇ ਪ੍ਰਚਾਰਕਾਂ ਦੇ ਉੱਤੇ ਵੱਡਾ ਇੱਕ ਤਰ੍ਹਾਂ ਦਾ ਮੈਂ ਕਹਿੰਦਾ ਗੁਨਾਹ ਹੈ, ਜੋ ਕਰ ਰਹੇ ਨੇ ਜਾਣੇ ਅਣਜਾਣੇ ਕਰ ਰਹੇ ਨੇ। ਇਸ ਲਈ ਸਾਰਿਆਂ ਨੂੰ ਬੇਨਤੀ ਹੈ ਭਾਈ ਕਿ ਧਰਮ ਨੂੰ ਤੇ ਜਿਹੜੇ ਇਤਿਹਾਸ ਨੂੰ ਹੈ, ਉਹਦੇ ਵਿੱਚ ਜਾਤ ਪਾਤ ਮਜ਼ਹਬ ਨੂੰ ਲੈ ਕੇ ਨਾ ਬੋਲਿਆ ਜਾਵੇ।
ਖਾਲਸਾ ਜੀ, ਮੁੱਖ ਮੰਤਰੀ ਪੰਜਾਬ ਵੱਲੋਂ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਗਿਆ, ਉਹਨਾਂ ਬਾਰੇ ਕਹਿਣਾ ਚਾਹੂੰਗਾ, ਕਿਉਂਕਿ ਸ- ਅਕਾਲੀ ਦਲ ਵੀ ਪੰਥਕ ਪਾਰਟੀ ਕਹਾਉਂਦਾ ਹੈਗਾ, ਕਾਫੀ ਲੰਮਾ ਸਮਾਂ ਰਾਜ ਕੀਤਾ, ਕਾਂਗਰਸ ਨੇ ਕਾਫੀ ਲੰਮਾ ਸਮਾਂ ਰਾਜ ਕੀਤਾ, ਲੇਕਿਨ ਉਹਨਾਂ ਦੇ ਇਸ ਇਤਿਹਾਸਿਕ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਬਹੁਤ ਮੁਬਾਰਕਬਾਦ ਹੈ ਸਾਰੇ ਪੰਜਾਬ ਨੂੰ, ਕੁੱਲ ਇੰਡੀਆ ਤੇ ਸਮੁੱਚੇ ਵਿਸ਼ਵ ਦੇ ਵਿੱਚ ਇੱਕ ਮਿਸਾਲ ਪੈਦਾ ਕੀਤੀ ਹੈ ਭਗਵੰਤ ਮਾਨ ਸਰਕਾਰ ਵੱਲੋਂ ਜੋ ਇਹ ਫੈਸਲਾ ਲਿਆ ਗਿਆ, ਇਤਿਹਾਸਕ ਫੈਸਲਾ ਹੈ ਤੇ ਇਹਦੇ ਉੱਤੇ ਰਾਜਨੀਤੀ ਬਹੁਤ ਹੋ ਰਹੀ ਹੈ। ਹੋ ਸਕਦਾ ਬਹੁਤ ਬੰਦੇ ਤੁਹਾਡੇ ਮੀਡੀਆ ਦੇ ਰਾਹੀਂ ਮੈਨੂੰ ਵੀ ਹੁਣ ਕਹਿਣਗੇ ਵੀ ਯਾਰ ਤੂੰ ਪਾਰਟੀਆਂ ਦੇ ਖਿਲਾਫ ਹੋ ਚੱਲ ਪਿਆ। ਮੈਂ ਕਿਸੇ ਪਾਰਟੀ ਦਾ ਬੰਦਾ ਨਹੀਂ, ਮੈਂ ਇੱਕ ਧਾਰਮਿਕ ਬੰਦਾ।
ਸਾਨੂੰ ਧਰਮ ਕਹਿੰਦਾ ਚੰਗੇ ਨੂੰ ਚੰਗਾ ਕਹੋ, ਮਾੜੇ ਨੂੰ ਮਾੜਾ ਕਹੋ। ਭਗਵੰਤ ਮਾਨ ਨੇ ਬਹੁਤ ਸੋਹਣਾ ਫੈਸਲਾ ਲਿਆ, ਇਤਿਹਾਸਕ ਫੈਸਲਾ ਲਿਆ, ਇਸ ਲਈ ਮੈਂ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ।
ਕਿਹੜੇ ਸ਼ਹਿਰ ਨੇ ਉਹ?
ਉਹਦੇ ਵਿੱਚ ਜੀ ਉਹਨਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ, ਤਖਤ ਸ੍ਰੀ ਅਨੰਦਪੁਰ ਸਾਹਿਬ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਗਲਿਆਰੇ ਨੂੰ ਪਵਿੱਤਰ ਦਰਜਾ ਦਿੱਤਾ ਗਿਆ, ਜਿਹਦੇ ਵਿੱਚ ਸ਼ਰਾਬ, ਮੀਟ, ਮਾਂਸ ਦੀ ਦੁਕਾਨਾਂ ਬੰਦ ਕੀਤੀਆਂ ਗਈਆਂ। ਤੇ ਮੈਂ ਤੁਹਾਨੂੰ ਆਪ ਦੇ ਇੱਕ ਐਕਸਪੀਰੀਅੰਸ ਦੇ ਨਾਲ ਦੱਸਦਾ ਵੀ ਮੈਂ ਉੱਨੀ ਸੌ ਬਾਨਵੇਂ ਦੇ ਵਿੱਚ ਆਪਣੀ ਦਸਵੀਂ ਤੋਂ ਬਾਅਦ ਜਦੋਂ ਪੰਜਾਬ ਆਇਆ ਤਾਂ ਉਹ ਦੌਰ ਸੀਗਾ ਜਦੋਂ ਇੱਥੇ ਸ਼ਾਂਤੀ ਦਾ ਇੱਕ ਚੱਲਣ ਆ ਰਿਹਾ ਸੀਗਾ, ਜਾਂ ਜਿਹਨੂੰ ਕਹਿ ਦਿਓ ਵੀ ਅੱਤਵਾਦ, ਖਾੜਕੂਵਾਦ ਤੋਂ ਬਾਅਦ ਦਾ ਸਮਾਂ ਸੀ। ਤੇ ਮੈਂ ਉਸ ਸਮੇਂ ਜਦੋਂ ਇੱਥੇ ਪੰਜਾਬ ਆਇਆ, ਮੇਰਾ ਪਿੰਡ ਸ਼ੇਰਪੁਰ ਦੇ ਨਾਲ ਹੈ, ਆਪਣੇ ਸੰਗਰੂਰ ਇਲਾਕੇ ਦੇ ਵਿੱਚ, ਜਿੱਥੇ ਸੰਤ ਲੌਂਗੋਵਾਲ ਜੀ ਨੂੰ ਸ਼ਹੀਦ ਕੀਤਾ ਗਿਆ, ਉਸ ਧਰਤੀ ਤੋਂ ਦੋ ਕਿਲੋਮੀਟਰ ਤੇ ਹੈ। ਤੇ ਮੇਰਾ ਸਭ ਤੋਂ ਵਰਸਟ ਐਕਸਪੀਰੀਅੰਸ ਜੋ ਮੈਂ ਸਰਪ੍ਰਾਈਜ਼ ਹੋਇਆ, ਮੈਂ ਹੈਰਾਨ ਹੋਇਆ ਕਿ ਉੱਥੇ ਖੋਖਿਆਂ ਦੇ ਉੱਤੇ ਤੰਬਾਕੂ ਦੇ ਆ ਜਿਹੜੇ ਜਰਦਾ ਜਿਹਨੂੰ ਆਪਾਂ ਕਹਿੰਦੇ ਆ ਵੀ ਇਹ ਜਰਦਿਆਂ ਦੀਆਂ ਪੈਕਟਾਂ ਦੀ ਲੜੀਆਂ ਲੱਗੀਆਂ ਹੋਈਆਂ ਨੇ, ਵਿਕ ਰਿਹਾ, ਸਰੇਆਮ ਵਿਕ ਰਿਹਾ। ਤੇ ਮੈਂ ਆਪਣੇ ਪਿਤਾ ਜੀ ਨੂੰ ਬਾਪੂ ਜੀ ਕਹਿਣਾ, ਮੈਂ ਬਾਪੂ ਨੂੰ ਕਿਹਾ, ਮੈਂ ਕਿਹਾ ਜੀ ਪੰਜਾਬ ਦੀ ਧਰਤੀ ਤੇ ਤੰਬਾਕੂ ਵਿਕਦਾ?
ਹੂੰ।
ਮੇਰੇ ਲਈ ਸ਼ੌਕਿੰਗ ਸੀ, ਕਿਉਂਕਿ ਅਸੀਂ ਆਪਣਾ ਬਚਪਨ ਕਲਕੱਤੇ ਦੇ ਵਿੱਚ ਜਦੋਂ ਦਾ ਗੁਜ਼ਾਰਿਆ ਤਾਂ ਤੰਬਾਕੂ ਨੂੰ ਜਗਤ ਜੂਠ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਹਾ। ਆ ਲੋਕ ਆਪਣੇ ਇਲਾਕੇ ਦੇ ਲੋਕ ਨਾ, ਇੱਥੇ ਹੰਡਾਏ ਕੋਲ ਬਹੁਤ ਸੋਹਣਾ ਪਾਵਨ ਸਥਾਨ ਹੈ ਇਤਿਹਾਸਕ ਗੁਰਦੁਆਰਾ ਅੜੀਸਰ ਸਾਹਿਬ, ਉੱਥੇ ਜਾਂਦੇ ਹਨ।
ਹੂੰ।
ਉੱਥੋਂ ਦਾ ਇਤਿਹਾਸ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਘੋੜਾ ਅੜ ਗਿਆ ਵੀ ਸਾਹਮਣੇ ਤੰਬਾਕੂ ਦੇ ਖੇਤ ਨੇ, ਪ੍ਰਵੇਸ਼ ਨਹੀਂ ਕਰਿਆ, ਉੱਥੇ ਅੜ ਗਿਆ।
ਹੂੰ।
ਤੇ ਅਸੀਂ ਕਿੱਥੇ ਫਿਰਦੇ ਹਾਂ? ਸਾਡੇ ਸਾਡੀ ਧਰਤੀ ਦੇ ਉੱਤੇ, ਪੰਜਾਬ ਦੀ ਧਰਤੀ ਤੇ ਕੀ ਹੋ ਰਿਹਾ?
ਆਪਣੇ ਤਾਂ ਪੰਜਾਬੀ ਮੈਂ ਦੇਖਿਆ ਹੈਗਾ ਇੱਥੇ ਵੀ ਉਹ ਕਹਿੰਦੇ ਨੇ ਵੀ ਉੱਥੇ ਜਰਦਾ ਬੀੜੀ ਸਿਗਰਟ ਨਹੀਂ ਲਿਆ ਸਕਦੇ, ਆਪਾਂ ਬਾਹਰ ਕੱਢ ਦਿਓ। ਇਸ ਤਰ੍ਹਾਂ ਵੀ ਹੁੰਦਾ ਗਾ।
ਸੋ ਇਹ ਸੋ ਇਸ ਲਈ ਮੈਂ ਇਸ ਇਤਿਹਾਸਕ ਫੈਸਲੇ ਨੂੰ ਸਵਾਗਤ ਕਰਦਾ ਤੇ ਸਾਰੀ ਰਾਜਨੀਤਿਕ ਪਾਰਟੀਆਂ ਨੂੰ ਵੀ ਕਹਾਂਗਾ ਭਾਈ ਸੋਚੋ ਜਰਾ।
ਅੱਜ ਦੀ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ ਜੋ ਕਿ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਨੇ, ਕਿਤੇ ਨਾ ਕਿਤੇ ਐਜੂਕੇਸ਼ਨ ਦੀ ਕਮੀ ਉਹਨਾਂ ਨੂੰ ਜਾਂ ਮਾਂ-ਬਾਪ ਵੱਲੋਂ ਕੋਈ ਪ੍ਰੇਰਿਤ ਨਹੀਂ ਕੀਤਾ ਜਾਂਦਾ ਜਾਂ ਸਕੂਲ ਦੀ ਕਮੀ ਲੱਗਦੀ?
ਦੇਖੋ, ਇਹਦੇ ਵਿੱਚ ਬਹੁਤ ਵੱਡਾ ਸੰਗਤ ਦਾ ਵੀ ਅਸਰ ਹੁੰਦਾ ਹੈ। ਇਸ ਸਮੇਂ ਜਿਹੜੀ ਮੁਹਿੰਮ ਚੱਲਦੀ ਆ ਰਹੀ ਹੈ ਪਿਛਲੇ ਚਾਰ ਪੰਜ ਸਾਲਾਂ ਦੇ ਵਿੱਚੋਂ ਦਸਤਾਰਾਂ ਦੇ ਲਈ, ਉਹਦੇ ਨਾਲ ਬਹੁਤ ਬੱਚੇ ਇਸ ਪਾਸੇ ਨੂੰ ਅੱਗੇ ਵਧੇ ਨੇ, ਦਸਤਾਰਾਂ ਬੰਨ੍ਹਣ ਲੱਗੇ ਆ, ਦਸਤਾਰਾਂ ਦਾ ਟ੍ਰੈਂਡ ਆਇਆ, ਇੰਨੇ ਕਲਰ ਦਸਤਾਰਾਂ ਦੇ ਆ ਚੁੱਕੇ ਨੇ। ਉਹਦਾ ਕਾਰਨ ਮਾਰਕੀਟ ਦੇ ਵਿੱਚ ਨੈਚੁਰਲੀ ਹੈ ਵੀ ਦਸਤਾਰਾਂ ਬੰਨ੍ਹਣ ਵਾਲੇ ਬੱਚੇ ਨੌਜਵਾਨ ਵੱਧ ਗਏ ਨੇ। ਪਰ ਕੇਸ ਜੋ ਗੁਰੂ ਦੀ ਮੋਹਰ ਨੇ, ਦਸ਼ਮੇਸ਼ ਪਿਤਾ ਨੇ ਕੇਸ ਗੁਰੂ ਦੀ ਮੋਹਰ ਐਲਾਨਿਆ ਸੀ।
ਦਮਦਮਾ ਸਾਹਿਬ ਦੀ ਧਰਤੀ ਤੇ ਆਪ ਜੀ ਜਾਓ ਤਾਂ ਉੱਥੇ ਅਜਾਇਬ ਘਰ ਦੇ ਵਿੱਚ ਅੱਜ ਵੀ ਤਸਵੀਰਾਂ ਲੱਗੀਆਂ ਹੋਈਆਂ ਨੇ। ਉੱਥੇ ਗੁਰੂ ਸਾਹਿਬ ਆਪ ਦਸਤਾਰਾਂ ਦੇ ਮੁਕਾਬਲੇ ਕਰਵਾਉਂਦੇ ਸਨ ਵੀ ਮੇਰਾ ਕਿਹੜਾ ਸਿੰਘ ਸਭ ਤੋਂ ਸੋਹਣੀ ਦਸਤਾਰ ਬੰਨ੍ਹ ਕੇ ਆਏਗਾ, ਉਹਨੂੰ ਇਨਾਮ ਦਿੰਦੇ ਸੀ। ਅੱਜ ਅਸੀਂ ਵੀ ਇੱਥੇ ਮੁਹਿੰਮ ਚਲਾਉਂਦੇ ਹਾਂ, ਸਾਬਤ ਸੂਰਤ ਦਸਤਾਰ ਸਿਰਾ। ਇਹ ਪਾਵਨ ਸ਼ਬਦ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਮੁਸਲਮਾਨ ਦੇ ਉੱਪਰ ਅਧਿਆਏ ਦੇ ਉੱਤੇ ਆਪਣੀ ਪਾਵਨ ਬਾਣੀ ਦੇ ਵਿੱਚ ਕਿਹਾ। ਉੱਥੇ ਹੀ ਸਾਬਤ ਸੂਰਤ ਦਸਤਾਰ ਸਿਰਾ ਭਾਵ ਹੈ ਜੋ ਅਕਾਲ ਪੁਰਖ ਵਾਹਿਗੁਰੂ ਨੇ ਜਿੱਦਾਂ ਸਾਨੂੰ ਪੇਸ਼ ਕੀਤਾ, ਧਰਤੀ ਤੇ ਭੇਜਿਆ, ਤੁਸੀਂ ਉਸੇ ਤਰ੍ਹਾਂ ਰਹੋ। ਇਹ ਤੁਹਾਡਾ ਅਸਲ ਕਿਰਦਾਰ ਹੈ। ਜੇ ਅਕਾਲ ਪੁਰਖ ਵਾਹਿਗੁਰੂ ਨੂੰ ਲੱਗਦਾ ਹੁੰਦਾ ਵੀ ਇਹ ਲੰਬੇ ਕੇਸ ਨਹੀਂ ਚਾਹੀਦੇ, ਦਾੜ੍ਹਾ ਨਹੀਂ ਚਾਹੀਦਾ, ਤਾਂ ਉਹ ਪਹਿਲਾਂ ਹੀ ਕੱਟ ਕੇ ਭੇਜ ਦਿੰਦੇ। ਜਿਸ ਨੇ ਕਾਇਨਾਤ ਸਿਰਜੀ ਹੈ, ਉਸਨੇ ਕੁਝ ਸੋਚ ਕੇ ਹੀ ਨਾ ਸਿਰਜੀ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਦਾ ਖਾਲਸਾ ਪੰਥ ਨਿਰਾਲਾ ਹੈ, ਵਿਲੱਖਣ ਹੈ। ਵਿਲੱਖਣ ਦਾ ਭਾਵ ਹੈ ਨਿਰਾਲਾ, ਇੱਕਦਮ ਵੱਖਰਾ। ਵੱਖਰਾ ਕਿਉਂ ਹੈ? ਕਿਉਂਕਿ ਉਹ ਅਕਾਲ ਪੁਰਖ ਦਾ ਭੇਜਿਆ ਹੋਇਆ ਆਮ ਸਮਾਜ ਦੇ ਵਿੱਚ ਸਿਰਜਿਆ ਹੋਇਆ ਨਹੀਂ ਹੈ। ਸਿਰਫ ਗੁਰੂ ਦਸ਼ਮੇਸ਼ ਪਿਤਾ ਨੇ ਇਹਨੂੰ ਪ੍ਰਗਟ ਕੀਤਾ ਤੇ ਜਿਹੜੀ ਚੀਜ਼ ਕਾਇਨਾਤ ਦੇ ਵਿੱਚ ਪ੍ਰਗਟ ਹੁੰਦੀ ਹੈ ਉਹ ਕਦੇ ਮਿਟਦੀ ਨਹੀਂ। ਸੋ ਖਾਲਸਾ ਪੰਥ ਕਦੇ ਵੀ ਮਿਟ ਨਹੀਂ ਸਕਦਾ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਕੁਲਵੰਤ ਸਿੰਘ ਕਲਕੱਤਾ ਜੀ, ਜਿਨ੍ਹਾਂ ਨੇ ਕਿਹਾ ਹੈ ਕਿ ਖਾਲਸਾ ਪੰਥ ਕਦੇ ਨਹੀਂ ਮਿਟ ਸਕਦਾ। ਤੇ ਅੱਜ ਦੀ ਜੇਕਰ ਗੱਲ ਕੀਤੀ ਜਾਵੇ ਨੌਜਵਾਨ ਪੀੜ੍ਹੀ ਦੀ, ਤਾਂ ਹੁਣ ਨੌਜਵਾਨ ਪੀੜ੍ਹੀ ਵੀ ਕਾਫੀ ਜ਼ਿਆਦਾ ਜਾਗ ਜਾਗਰੂਕ ਹੋ ਰਹੀ ਹੈ ਤੇ ਅੰਮ੍ਰਿਤ ਛਕ ਰਹੀ ਹੈ ਤੇ ਦਸਤਾਰਾਂ ਸਿਰ 'ਤੇ ਸਜਾ ਰਹੀ ਹੈ, ਜਿਸ ਕਾਰਨ ਆਪਾਂ ਦੇਖਦੇ ਹਾਂ ਕਿ ਦੱਸ ਰਹੇ ਨੇ ਕਿ ਦਸਤਾਰਾਂ ਹਨ ਜੋ ਬਾਜ਼ਾਰ ਦੇ ਵਿੱਚ ਵੀ ਬਹੁਤ ਜ਼ਿਆਦਾ ਰੰਗ ਬਰੰਗੀਆਂ ਮਿਲਣ ਲੱਗ ਗਈਆਂ ਹਨ। ਅਤੇ ਇਹ ਉੱਥੇ ਹੀ ਇਹਨਾਂ ਨੇ ਜੋ ਸਿੱਖੀ ਇਤਿਹਾਸ ਹੈ, ਜੋ ਕਿ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੇ ਕਿਸ ਤਰ੍ਹਾਂ ਆਪਣਾ ਜੋ ਗੁਰੂ ਗੋਬਿੰਦ ਸਿੰਘ ਨੇ ਆਪਣਾ ਸਰਬੰਸ ਦਾਨ ਕਰ ਦਿੱਤਾ, ਉਸ ਦੇ ਬਾਰੇ ਵੀ ਚਾਨਣਾ ਪਾਇਆ। ਤਾਂ ਉੱਥੇ ਹੀ ਇਹਨਾਂ ਨੇ ਦੱਸਿਆ ਹੈ ਕਿ ਕਿਸ ਤਰ੍ਹਾਂ ਛੋਟੇ ਛੋਟੇ ਬੱਚੇ, ਇੱਕ ਸੱਤ ਸਾਲ ਦਾ ਤੇ ਇੱਕ ਨੌ ਸਾਲ ਦਾ ਬੱਚਾ, ਬਿਲਕੁਲ ਵੀ ਉਹ ਦਹਿਲੇ ਨਹੀਂ ਗਏ ਤੇ ਬਿਲਕੁਲ ਘਬਰਾਏ ਨਹੀਂ ਤੇ ਆਪਣੀ ਸਿੱਖੀ ਤੇ ਕਾਇਮ ਰਹੇ। ਤੇ ਉਹ ਉਸੇ ਤਰ੍ਹਾਂ ਇਹਨਾਂ ਨੇ ਕਿਹਾ ਹੈ ਕਿ ਆਪਾਂ ਨੂੰ ਵੀ ਵੀ ਜੇਕਰ ਆਪਾਂ ਪੰਜਾਬੀ ਹਾਂ ਤਾਂ ਆਪਾਂ ਨੂੰ ਵੀ ਆਪਣੇ ਪੰਜਾਬ ਨੂੰ ਉੱਚਾ ਚੱਕਣ ਵਾਸਤੇ ਸਿੱਖੀ ਨੂੰ ਅਪਣਾਉਣਾ ਪਵੇਗਾ ਤੇ ਉਹ ਜੋ ਗੁਰੂ ਗੋਬਿੰਦ ਸਿੰਘ ਜੀ ਦੇ ਆਦੇਸ਼ ਹਨ ਉਹਨਾਂ ਨੂੰ ਮੰਨਣਾ ਪਵੇਗਾ। ਸੰਗਰੂਰ ਤੋਂ ਗੁਰਵਿੰਦਰ ਸਿੰਘ, Jan Hetaishi.